ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਮਹਾ ਤਪਤ ਤੇ ਭਈ ਸਾਤ, ਪਰਸਤ ਪਾਪ ਨਾਠੇ।
ਮਹਾ ਤਪਤ ਤੇ ਇੱਥੇ ਠਮਕ, ਭਈ ਸ਼ਾਂਤ ਇੱਥੇ ਵਿਸਰਾਮ। ਪਰਸਤ ਪਾਪ ਨਹੀਂ ਕਹਿਣਾ ਹੈ, ਪਰਸਤ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਪਰਸਤ ਪਾਪ ਨਾਠੇ।
ਅੰਧਕੂਪ ਮੈਂ ਅੰਧਕੂਪ ਮਹਿ ਗਲਤ ਥੇ, ਕਾਢੇ ਦੇ ਹਾਥੇ।
ਅੰਧਕੂਪ ਮਹਿ ਗਲਤ ਥੇ, ਇੱਥੇ ਵਿਸਰਾਮ ਹੈ। ਕਾਢੇ ਇੱਥੇ ਯਮਕ ਲਾ ਦੇਣੀ ਹੈ। ਦੇ ਹਾਥੇ।
ਓਏ ਹਮਾਰੇ ਸਾਜਨਾ ਹਮ ਉਨ ਕੀ ਰੇਨ, ਜਿਨ ਭੇਟਤ ਸੁਖ ਹੋਵਤ ਸੁਖੀ, ਜੀ ਦਾਨ ਦੇਨ। ਰਹਾਉ। ਪਰਾ ਪੂਰਬਲਾ ਲਿਖਿਆ ਮਿਲਿਆ ਅਬ ਆਏ, ਬਸਤ ਸੰਗ ਹਰ ਸਾਧ ਕੈ ਪੂਰਨ ਆਸਾਏ। ਭੈ ਬਿਨਸੇ ਤਿਹ ਲੋਕ ਕੇ ਪਾਏ ਸੁਖ ਥਾਨ, ਦਇਆ ਕਰੀ ਸਮਰੱਥ ਗੁਰ ਬਸਿਆ ਮਨ ਨਾਮ। ਨਾਨਕ ਕੀ
ਬਸਿਆ ਮਨ ਨਾਮ।
ਨਾਨਕ ਕੀ ਤੂੰ ਟੇਕ ਪ੍ਰਭ ਤੇਰਾ ਆਧਾਰ, ਕਰਨ ਕਾਰਨ ਸਮਰੱਥ ਪ੍ਰਭ ਹਰ ਅਗਮ ਅਪਾਰ।
ਬਿਲਾਵਲ ਮਹੱਲਾ ਪੰਜਵਾ। ਸੋਈ ਮਲੀਨ ਦੀਨਹੀਨ ਜਿਸ ਪ੍ਰਭ ਬਿਸਰਾਨਾ, ਕਰਨੈ ਹਾਰ ਨਾ ਬੂਝਈ।
ਕਰਨੈ ਹਾਰ ਇੱਥੇ ਯਮਕ ਲਾ ਦੇਣੀ ਹੈ, ਨਾ ਬੂਝਈ।
ਆਪ ਗਨੈ ਬੇਗਾਨਾ ਦੂਖ ਤਦੇ ਜਦ ਵੀਸਰੈ, ਸੁਖ ਪ੍ਰਭ ਚਿਤ ਆਏ। ਸੰਤਨ ਕੈ ਆਨੰਦ ਏਹ ਨਿਤ ਹਰ ਗੁਣ ਗਾਏ। ਰਹਾਉ। ਊਚੇ ਤੇ ਨੀਚਾ ਕਰੈ ਨੀਚ ਖਿਨ ਮਹਿ ਥਾਪੈ।
ਉੱਚੇ ਤੇ ਨੀਚਾ ਕਰੈ, ਇੱਥੇ ਵਿਸਰਾਮ। ਨੀਚ ਖਿਨ ਮਹਿ ਥਾਪੈ।
ਕੀਮਤ ਕਹੀ ਨਾ ਜਾਈਐ ਠਾਕੁਰ ਪ੍ਰਤਾਪੈ, ਪੇਖਤ ਲੀਲਾ ਰੰਗ ਰੂਪ।
ਪੇਖਤ ਲੀਲਾ ਰੰਗ ਰੂਪ।
ਚਲਣੈ ਦਿਨ ਆਇਆ ਸੁਪਨੇ ਕਾ ਸੁਪਨਾ ਭਇਆ, ਸੰਗ ਚੱਲਿਆ ਕਮਾਇਆ।
ਸੰਗ ਚੱਲਿਆ ਕਮਾਇਆ।
ਕਰਨ ਕਾਰਨ ਸਮਰੱਥ ਪ੍ਰਭ ਤੇਰੀ ਸਰਣਾਈ, ਹਰ ਦਿਨ ਸਰੈਣ ਨਾਨਕ ਜਪੈ ਸਾਧ ਸਾਧ ਬਲ ਜਾਈ।
ਬਿਲਾਵਲ ਮਹੱਲਾ ਪੰਜਵਾ। ਜਲ ਢੋਵੋ ਇਹ ਸੀਸ ਕਰ, ਕਰ ਪਗ ਪਖਲਾਵੋ। ਜਲ ਢੋਵੋ ਇੱਥੇ ਠਮਕ, ਇਹ ਸੀਸ ਕਰ ਇੱਥੇ ਵਿਸਰਾਮ, ਕਰ ਇੱਥੇ ਯਮਕ ਲਾ ਦੇਣੀ ਹੈ। ਕਰ ਪੱਗ ਇਕੱਠਾ ਨਹੀਂ ਕਹਿ ਦੇਣਾ, ਕਰ ਹੱਥਾਂ ਨਾਲ ਪਗ ਪਖਲਾਵੋ, ਪਗ ਨਾਮ ਚਰਨਾਂ ਦਾ ਹੈ, ਪਗ ਵੀ ਪੋਲਾ ਬੋਲਣਾ ਹੈ। ਕਰ ਪਗ ਪਖਲਾਵੋ, ਪਖਲਾਵੋ ਨਾਮ ਧੋਣ ਦਾ ਹੈ। ਬਾਹਰ ਜਾਓ ਲੱਖ ਬੇਰੀਆ, ਦਰਸ ਪੇਖ ਜੀਵਾਵੋ। ਲੱਖ ਪਦ ਕਸ ਕੇ ਉਚਾਰਨ ਕਰਨਾ ਹੈ। ਕਰੋ ਮਨੋਰਥ ਮਨੈ ਮਾਹੀ, ਆਪਣੇ ਪ੍ਰਭ ਤੇ ਪਾਵੋ। ਦੇਵ ਸੂਹਨੀ ਸਾਧ ਕੈ, ਬੀਜਨ ਢੋਲਾਵੋ। ਇਹ ਬੀਜਨ ਪੋਲਾ ਬੋਲਣਾ ਹੈ। ਬੀਜਨ ਦਾ ਅਰਥ ਹੁੰਦਾ ਪੱਖਾ, ਬੀਜਨ ਨਹੀਂ ਕਹਿਣਾ ਕਸ ਕੇ। ਦੇਵ ਸੂਹਨੀ ਸਾਧ ਕੈ ਬੀਜਨ ਢੋਲਾਵੋ। ਰਹਾਉ। ਅੰਮ੍ਰਿਤ ਗੁਣ ਸੰਤ ਬੋਲਤੇ, ਸੁਣ ਮਨ ਹੈ ਪੀ ਲਾਵੋ। ਵਾ ਰਸ ਮਹਿ ਸਾਂਤ ਤ੍ਰਿਪਤ ਹੋਏ, ਬਿਖੈ ਜਲਨ ਬੁਝਾਵੋ। ਬੁਝਾਵੋ ਪੋਲਾ ਬੋਲਣਾ। ਜਬ ਭਗਤ ਕਰਹਿ ਸੰਤ ਮੰਡਲੀ, ਤੇਨ ਮਿਲ ਹਰ ਗਾਵੋ। ਕਰੋ ਨਮਸਕਾਰ ਭਗਤ ਜਨ, ਧੂਰ ਮੁਖ ਲਾਵੋ। ਊਠਤ ਬੈਠਤ ਜਪੋ ਨਾਮ, ਇਹੋ ਕਰਮ ਕਮਾਵੋ। ਨਾਨਕ ਕੀ ਪ੍ਰਭ ਬੇਨਤੀ, ਹਰ ਸਰਨ ਸਮਾਵੋ।
ਬਿਲਾਵਲ ਮਹੱਲਾ ਪੰਜਵਾ। ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਸਾਧ ਸੰਗਤ ਕੈ ਸੰਗ ਵਸੈ ਵੱਡ ਭਾਗੀ ਪਾਏ। ਸੁਣ ਸੁਣ ਜੀਵੈ ਦਾਸ ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ।
ਤੁਮ ਇਹ ਵਿਸਰਾਮ ਮਹਿੰਗਾ ਵਿਸਰਾਮ ਹੈ। ਸੁਣ ਸੁਣ ਜੀਵੈ ਇੱਥੇ ਠਮਕ, ਦਾਸ ਤੁਮ ਇੱਥੇ ਵਿਸਰਾਮ, ਬਾਣੀ ਇੱਥੇ ਯਮਕ ਲਾ ਦੇਣੀ ਹੈ, ਜਨ ਆਖੀ।
ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਪ੍ਰਗਟ ਭਈ ਸਭ ਲੋ ਮਹਿ ਸੇਵਕ ਕੀ ਰਾਖੀ। ਰਹਾਉ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ।
ਪ੍ਰਭ ਜਲਨ ਨਹੀਂ ਕਹਿਣਾ ਹੈ, ਪ੍ਰਭ ਜਲਨ ਬੁਝਾਈ।
ਅੰਮ੍ਰਿਤ ਨਾਮ ਜਾਲ ਸੰਚਿਆ, ਗੁਰ ਭਏ ਸਹਾਈ। ਜਨਮ ਮਰਨ ਦੁਖ ਕਾਟਿਆ, ਸੁਖ ਕਾ ਥਾਨ ਪਾਇਆ। ਕਾਟੀ ਸਿਲਕ ਭ੍ਰਮ ਮੋਹ ਕੀ, ਆਪਣੇ ਪ੍ਰਭ ਪਾਇਆ। ਮਤ ਕੋਈ ਜਾਣਹੁ ਅਵਰ ਕਾਛ, ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਏ, ਸੰਗ ਸੰਤਨ ਸਾਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।